ਹਿਮਾਚਲ ਪ੍ਰਦੇਸ਼ ਤੋਂ ਵੱਡੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ। ਲਗਾਤਾਰ ਭਾਰੀ ਬਾਰਿਸ਼ ਦੇ ਕਾਰਨ ਰਾਜ ਦੇ ਵਿੱਚ ਕਹਿਰ ਵਾਪਰਿਆ ਹੋਇਆ ਹੈ। ਪਹਿਲਾਂ ਕਿੰਨੌਰ ਵਿੱਚ ਬੱਦਲ ਫਟਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਤੇ ਹੁਣ ਸ਼ਿਮਲਾ ਸਮੇਤ ਕਈ ਖੇਤਰਾਂ ਤੋਂ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਸਟੇਟ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਦੀ ਰਿਪੋਰਟ ਦੇ ਅਨੁਸਾਰ 19 ਸਤੰਬਰ ਤੱਕ ਭਾਰੀ ਮੀਂਹ ਦੇ ਕਾਰਨ ਰਾਜ ਦੇ ਵਿੱਚ 427 ਲੋਕ ਆਪਣੀ ਜਾਨ ਗਵਾ ਚੁੱਕੇ ਨੇ, ਜਦਕਿ 46 ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਇਹਨਾਂ ਵਿੱਚੋਂ ਲਗਭਗ 242 ਮੌਤਾਂ ਸਿੱਧੇ ਤੌਰ ਉੱਤੇ ਮੀਂਹ ਦੇ ਨਾਲ ਜੁੜੀਆਂ ਹੋਈਆਂ ਘਟਨਾਵਾਂ, ਜਿਵੇਂ ਕਿ ਭੂਸਖਲਨ, ਹੜ੍ਹ ਅਤੇ ਬਿਜਲੀ ਡਿੱਗਣ ਦੇ ਕਾਰਨ ਹੋਈਆਂ ਨੇ। ਇਸ ਆਫਤ ਦੇ ਵਿੱਚ 481 ਲੋਕ ਜ਼ਖਮੀ ਹੋਏ ਨੇ ਅਤੇ ਲਗਭਗ 9000 ਘਰਾਂ ਨੂੰ ਪੂਰਾ ਜਾਂ ਅੰਸ਼ਿਕ ਨੁਕਸਾਨ ਪਹੁੰਚਿਆ ਹੈ। ਇਸ ਤੋਂ ਇਲਾਵਾ 2400 ਤੋਂ ਵੱਧ ਪਸ਼ੂ ਅਤੇ ਕਰੀਬ 27,000 ਪੋਲਟਰੀ ਪੰਛੀ ਮਾਰੇ ਗਏ ਨੇ। ਮੀਂਹ ਦੇ ਕਾਰਨ 584 ਦੁਕਾਨਾਂ ਅਤੇ 7000 ਤੋਂ ਵੱਧ ਪਸ਼ੂਆਂ ਦੇ ਬਾੜੇ ਵੀ ਤਬਾਹ ਹੋ ਚੁੱਕੇ ਨੇ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਜ ਨੂੰ ਹੁਣ ਤੱਕ 4700 ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਤਿੰਨ ਰਾਸ਼ਟਰੀ ਹਾਈਵੇ ਅਤੇ 422 ਹੋਰ ਸੜਕਾਂ ਇਸ ਵੇਲੇ ਬੰਦ ਨੇ। ਇਸ ਦੇ ਨਾਲ ਨਾਲ 100 ਤੋਂ ਵੱਧ ਪਾਵਰ ਟਰਾਂਸਫਾਰਮਰ ਅਤੇ 185 ਜਲ ਸਪਲਾਈ ਪ੍ਰੋਜੈਕਟ ਵੀ ਬੰਦ ਹੋਣ ਨਾਲ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਤ ਅਤੇ ਬਚਾਅ ਕੰਮ ਜਾਰੀ ਨੇ ਅਤੇ ਪ੍ਰਸ਼ਾਸਨ ਲਗਾਤਾਰ ਨਜ਼ਰ ਰੱਖ ਰਿਹਾ ਹੈ। ਖੁਸ਼ਖਬਰੀ ਇਹ ਹੈ ਕਿ ਮੌਸਮ ਵਿਭਾਗ ਨੇ ਕਿਹਾ ਹੈ ਕਿ ਅੱਜ ਸ਼ਾਮ ਤੋਂ ਮੌਨਸੂਨ ਕਮਜ਼ੋਰ ਪੈਣਾ ਸ਼ੁਰੂ ਹੋ ਜਾਣਾ ਹੈ ਅਤੇ ਅੱਜ ਤੋਂ ਰਾਜ ਵਿੱਚ ਭਾਰੀ ਬਾਰਿਸ਼ ਰੁਕਣ ਦੀ ਸੰਭਾਵਨਾ ਹੈ। ਕੁਝ ਖੇਤਰਾਂ ਵਿੱਚ ਕੇਵਲ ਹਲਕੀ ਬਾਰਿਸ਼ ਹੋ ਸਕਦੀ ਹੈ। ਹਿਮਾਚਲ ਪ੍ਰਦੇਸ਼ ਤੋਂ ਵੱਡੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ। ਲਗਾਤਾਰ ਭਾਰੀ ਬਾਰਿਸ਼ ਦੇ ਕਾਰਨ ਰਾਜ ਦੇ ਵਿੱਚ ਕਹਿਰ ਵਾਪਰਿਆ ਹੋਇਆ ਹੈ। ਪਹਿਲਾਂ ਕਿੰਨੌਰ ਵਿੱਚ ਬੱਦਲ ਫਟਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਤੇ ਹੁਣ ਸ਼ਿਮਲਾ ਸਮੇਤ ਕਈ ਖੇਤਰਾਂ ਤੋਂ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਸਟੇਟ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਦੀ ਰਿਪੋਰਟ ਦੇ ਅਨੁਸਾਰ 19 ਸਤੰਬਰ ਤੱਕ ਭਾਰੀ ਮੀਂਹ ਦੇ ਕਾਰਨ ਰਾਜ ਦੇ ਵਿੱਚ 427 ਲੋਕ ਆਪਣੀ ਜਾਨ ਗਵਾ ਚੁੱਕੇ ਨੇ, ਜਦਕਿ 46 ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਇਹਨਾਂ ਵਿੱਚੋਂ ਲਗਭਗ 242 ਮੌਤਾਂ ਸਿੱਧੇ ਤੌਰ ਉੱਤੇ ਮੀਂਹ ਦੇ ਨਾਲ ਜੁੜੀਆਂ ਹੋਈਆਂ ਘਟਨਾਵਾਂ, ਜਿਵੇਂ ਕਿ ਭੂਸਖਲਨ, ਹੜ੍ਹ ਅਤੇ ਬਿਜਲੀ ਡਿੱਗਣ ਦੇ ਕਾਰਨ ਹੋਈਆਂ ਨੇ। ਇਸ ਆਫਤ ਦੇ ਵਿੱਚ 481 ਲੋਕ ਜ਼ਖਮੀ ਹੋਏ ਨੇ ਅਤੇ ਲਗਭਗ 9000 ਘਰਾਂ ਨੂੰ ਪੂਰਾ ਜਾਂ ਅੰਸ਼ਿਕ ਨੁਕਸਾਨ ਪਹੁੰਚਿਆ ਹੈ। ਇਸ ਤੋਂ ਇਲਾਵਾ 2400 ਤੋਂ ਵੱਧ ਪਸ਼ੂ ਅਤੇ ਕਰੀਬ 27,000 ਪੋਲਟਰੀ ਪੰਛੀ ਮਾਰੇ ਗਏ ਨੇ। ਮੀਂਹ ਦੇ ਕਾਰਨ 584 ਦੁਕਾਨਾਂ ਅਤੇ 7000 ਤੋਂ ਵੱਧ ਪਸ਼ੂਆਂ ਦੇ ਬਾੜੇ ਵੀ ਤਬਾਹ ਹੋ ਚੁੱਕੇ ਨੇ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਜ ਨੂੰ ਹੁਣ ਤੱਕ 4700 ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਤਿੰਨ ਰਾਸ਼ਟਰੀ ਹਾਈਵੇ ਅਤੇ 422 ਹੋਰ ਸੜਕਾਂ ਇਸ ਵੇਲੇ ਬੰਦ ਨੇ। ਇਸ ਦੇ ਨਾਲ ਨਾਲ 100 ਤੋਂ ਵੱਧ ਪਾਵਰ ਟਰਾਂਸਫਾਰਮਰ ਅਤੇ 185 ਜਲ ਸਪਲਾਈ ਪ੍ਰੋਜੈਕਟ ਵੀ ਬੰਦ ਹੋਣ ਨਾਲ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਤ ਅਤੇ ਬਚਾਅ ਕੰਮ ਜਾਰੀ ਨੇ ਅਤੇ ਪ੍ਰਸ਼ਾਸਨ ਲਗਾਤਾਰ ਨਜ਼ਰ ਰੱਖ ਰਿਹਾ ਹੈ। ਖੁਸ਼ਖਬਰੀ ਇਹ ਹੈ ਕਿ ਮੌਸਮ ਵਿਭਾਗ ਨੇ ਕਿਹਾ ਹੈ ਕਿ ਅੱਜ ਸ਼ਾਮ ਤੋਂ ਮੌਨਸੂਨ ਕਮਜ਼ੋਰ ਪੈਣਾ ਸ਼ੁਰੂ ਹੋ ਜਾਣਾ ਹੈ ਅਤੇ ਅੱਜ ਤੋਂ ਰਾਜ ਵਿੱਚ ਭਾਰੀ ਬਾਰਿਸ਼ ਰੁਕਣ ਦੀ ਸੰਭਾਵਨਾ ਹੈ। ਕੁਝ ਖੇਤਰਾਂ ਵਿੱਚ ਕੇਵਲ ਹਲਕੀ ਬਾਰਿਸ਼ ਹੋ ਸਕਦੀ ਹੈ।